ਜਿਹੜੀ ਬੇਤਾਬ ਬੁੱਲ ਦੀ ਮਦਰ ਹੈ ਜੀ, ਉਹ ਹੈ ਲਾਡੋ ਧਾਂਸੂ, ਰਮੇਸ਼ ਧਾਂਸੂ ਬਾਈ ਕੋਲ ਮੱਝ ਆ ਜੀ। ਸੋ ਇਹ ਉਹ ਪੁਰਾਣੀਆਂ ਮੱਝਾਂ ਜਿਨ੍ਹਾਂ ਨੇ ਇੱਕ ਜੈਨੂਅਨ ਜਿਹਾ ਦੁੱਧ ਤੋਲਿਆ ਹੋਇਆ, ਲਾਈ ਚੁਆਈਆਂ ਹੋਈਆਂ ਹੋਈਆਂ, ਪਸ਼ੂ ਪਾਲਕਾਂ ਦੇ ਸਾਹਮਣੇ ਮੇਲਿਆਂ ਦੇ ਵਿੱਚ ਦੁੱਧ ਤਲਾਈਆਂ ਹੋਈਆਂ ਹੋਈਆਂ। ਆਪਾਂ ਲਾਡੋ ਧਾਂਸੂ ਮੱਝ ਦੀ ਪੀਕ ਈਲਡ ਦੀ ਗੱਲ ਕਰੀਏ, ਸਤਾਈ ਕਿਲੋ ਸੱਤ ਸੌ ਨੱਬੇ ਗ੍ਰਾਮ ਉਸ ਮੱਝ ਨੇ ਪੀਕ ਤੇ ਆਪਣੀ ਪਰਫਾਰਮੈਂਸ ਦਿੱਤੀ ਹੈ। ਤੇ ਇੱਕ ਲੈਕਟੇਸ਼ਨ ਈਲਡ ਹੁੰਦੀ ਕਿਸੇ ਵੀ ਪਸ਼ੂ ਦੀ, ਉਹ ਹੈ ਜੀ ਲਾਡੋ ਮੱਝ ਹੈ ਜੀ, ਉਹ ਹੈ ਲਾਡੋ ਧਾਂਸੂ, ਰਮੇਸ਼ ਧਾਂਸੂ ਬਾਈ ਕੋਲ ਮੱਝ ਆ ਜੀ। ਸੋ ਇਹ ਉਹ ਪੁਰਾਣੀਆਂ ਮੱਝਾਂ ਜਿਨ੍ਹਾਂ ਨੇ ਇੱਕ ਜੈਨੂਅਨ ਜਿਹਾ ਦੁੱਧ ਤੋਲਿਆ ਹੋਇਆ, ਲਾਈ ਚੁਆਈਆਂ ਹੋਈਆਂ ਹੋਈਆਂ, ਪਸ਼ੂ ਪਾਲਕਾਂ ਦੇ ਸਾਹਮਣੇ ਮੇਲਿਆਂ ਦੇ ਵਿੱਚ ਦੁੱਧ ਤਲਾਈਆਂ ਹੋਈਆਂ ਹੋਈਆਂ। ਆਪਾਂ ਲਾਡੋ ਧਾਂਸੂ ਮੱਝ ਦੀ ਪੀਕ ਈਲਡ ਦੀ ਗੱਲ ਕਰੀਏ, ਸਤਾਈ ਕਿਲੋ ਸੱਤ ਸੌ ਨੱਬੇ ਗ੍ਰਾਮ ਉਸ ਮੱਝ ਨੇ ਪੀਕ ਤੇ ਆਪਣੀ ਪਰਫਾਰਮੈਂਸ ਦਿੱਤੀ ਹੈ। ਤੇ ਇੱਕ ਲੈਕਟੇਸ਼ਨ ਈਲਡ ਹੁੰਦੀ ਕਿਸੇ ਵੀ ਪਸ਼ੂ ਦੀ, ਉਹ ਹੈ ਜੀ ਲਾਡੋ ਮੱਝ ਦੀ ਅਠਵੰਜਾ ਸੌ ਸੱਠ ਕੇਜੀ ਤਿੰਨ ਸੌ ਪੰਜ ਦਿਨਾਂ ਦੀ।